ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰਪ੍ਰਸਾਦ ਜਪ ਯਾਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਵੀ ਸੱਚ ਸੋਚ ਸੋਚ ਨਾ ਹੋਵਈ ਜੇ ਸੋਚੀ ਲਖਵਾਰ ਚੁੱਪ ਚੁੱਪ ਨਾ ਹੋਵਈ ਜੇ ਲਾਇ ਰਹਾ ਲਕਾਰ ਭੁਖਿਆ ਭੁਖ ਨਾ ਉਤਰੀ ਜੇ ਬੰਨਾ ਪੁਰਿਆ ਪਾਰ ਸਹਿ ਸਿਆਣ ਪਾ ਲਖ ਹੋਏ ਤਾਂ ਇੱਕ ਨ ਚੱਲ ਨਾਨਕ ਕਿਵ ਸੱਚਾ ਰਹੋਈਐ ਕਿਵ ਕੂੜੈ ਟੁਟੈ ਪਾਲੂ ਹੁਕਮਰ ਜਾਈ ਚੱਲ ਨਾਨਕ ਲਖਿਆ ਨਾਸ ਹੁਕਮ ਹੀ ਹੋਵਨਿਆ ਕਾਹ ਹੁਕਮ ਨ ਕਹਿਆ ਜਾਣ ਹੁਕਮ ਹੀ ਹੋਵਨ ਜੀ ਹੁਕਮ ਮਿਲੇ ਵਡਿਆਈ ਹੁਕਮ ਹੀ ਉਤਮ ਨੀਂਚ ਹੁਕਮ ਲੇਖ ਦੁਖ ਸੁਖ ਪਾਇਏ ਇਕ ਨਾ ਹੁਕਮ ਨੇ ਬਖਸ਼ੀਸ ਇਕ ਹੁਕਮ ਨੇ ਸਦਾ ਪੁਆਈਏ ਹੁਕਮ ਐਂਦਰ ਸਭ ਕੋ ਬਾਹਰ ਹੁਕਮ ਨਾ ਕੋ ਨਾਨਕ ਹੁਕਮੈ ਜੇ ਬੁਝੈ ਤਾ ਹੁਮੈ ਕਹਿ ਨਕੂ ਗਾਵੇ ਕੋ ਤਾਣਾ ਹੋਵੇ ਕਿਸੈ ਤਾਣ ਗਾਵੇ ਕੋ ਦਾਤ ਜਾਣੈ ਨੀ ਸਾਨ ਗਾਵੇ ਤੋ ਗੁਣ ਵਡੇ ਆਇਆ ਵਿਚਾਰ ਗਾਵੇ ਕੋ ਵਿਦਿਆ ਵਖਮ ਵਿਚਾਰ ਗਾਵੇ ਕੋ ਸਾਜ ਕਰੇ ਤਨ ਖੇ ਗਾਵੇ ਕੋ ਜੀ ਲੈ ਫਿਰਦੇ ਗਾਵੇ ਕੋ ਜਾ ਪੈ ਦਿਸੈ ਦੂਰ ਗਾਵੇ ਕੋ ਵੇਖੇ ਹਾਦ ਦਾ ਹਦੂਰ ਕੱਤ ਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਦਿੰਦਾ ਦੇ ਲੈ ਦੇ ਫਤ ਪਾਹੇ ਜੁਗਾ ਤੁਕੰਤਰ ਘਾਈ ਕੁਮੇ ਹੁਕਮ ਚਲਾਇ ਰਾਹ ਨਾਨਕ ਵਿਕਸੈ ਵੇ ਪਰਵਾਹ ਸਾਚਾ ਸਾਹਿਬ ਸਾਚ ਨਹੀਂ ਫਖ ਪਾਉ ਆਪਾਦ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੀ ਅਗੈ ਰੱਖੀ ਐ ਜਿਤ ਦੇ ਸੈ ਦਰਬਾਰ ਮੋਹਕ ਬੋਲਣ ਬੋਲੀ ਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਦਰਮੀ ਆਵੇ ਕਪੜਾ ਨਦਰੀ ਮੁਖਦਵਾਰ ਨਾਨਕ ਇਹ ਵੈ ਜਾਣੀਏ ਸਭ ਆਪੇ ਸਚਿਆਰ ਥਾਪਿਆ ਨ ਜਾਈ ਕੀ ਤਨ ਹੋਏ ਆਪੇ ਆਬ ਨਿਰੰਜਨ ਸੋਏ ਜਿਨ ਸੇ ਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਉਨੇ ਨਿਧਾਨ ਗਾਵੀਆ ਸੁਣੀਐ ਮਨ ਰਖੀਐ ਪਾਉ ਦੁਖ ਪਰ ਹਰ ਸੁਖ ਘਟ ਲੈ ਜਾ ਗੁਰਮੁਖ ਨਾਦਨ ਗੁਰਮੁਖ ਵੇਦਨ ਗੁਰਮੁਖ ਰਹਾ ਸੁਮਾਈ ਗੁਰਈਸਰ ਗੁਰਗੋੜ ਗਰਮਾ ਗੁਰਪਾਰ ਪਤੀ ਮਾਈ ਜੇਹੋ ਜਾਣਾ ਆਖਾ ਨਹੀਂ ਕਹਿਣਾ ਖਤਨ ਨਜਾਈ ਗੁਰਾਇ ਦੇ ਪੁਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਨਾ ਜਾਈ ਤੀਰਥ ਨਾ ਵਾਂਜੇ ਕਿਸ ਪਾਵਾਂ ਵਿਣ ਪਾਣੇ ਕੇ ਨਾ ਹੀ ਕਰੀ ਜੇ ਤੀਸਰ ਠਿਓ ਪਾਈ ਵੇਖਾ ਵਣ ਕਰਮਾ ਕੈ ਮਿਲ ਲੈ ਲਈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾਇਕ ਦੇ ਪੁਜਾਈ ਸਬਨਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨਾ ਨਾ ਜੇ ਤਪਚਾਰੇ ਆਰ ਜਾ ਹੋਰ ਦਸੋਣੀ ਹੋਏ ਨਵਾ ਖੰਡਾ ਵਿੱਚ ਜਾਣੀ ਐ ਨਾਲ ਛਲੈ ਸਦਕੂਤ ਚੰਗਾ ਨ ਰਖਾਈ ਕੈ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵਈ ਤਾ ਵਾਤਨ ਪੁੱਛੈ ਕੇ ਕੀ ਤਾਂ ਅੰਦਰ ਕੀਤ ਕਰ ਦੋਸੀ ਦੋਸ ਧਰੇ ਨਾਨਕ ਨਿਰਗੁਣ ਗੁਣ ਕਰੇ ਗੁਣਵਾਂ ਤਿਆ ਗੁੰਦੇ ਦੇਹਾ ਕੋਈ ਨ ਸੁਝਈ ਜੇ ਤਿਸ ਗੁਣ ਕੋਈ ਕਰੇ ਸੁਣੀਐ ਸਦ ਪੇਰ ਸੁਨਾਤ ਸੁਣੀਐ ਹਰ ਤਤਵਲ ਆਕਾਸ ਸੁਣੀਐ ਦੀਪ ਲੋਪ ਪਤਾ ਸੁਣੀਐ ਪਉ ਨ ਸਕੈ ਕਾਲ ਨਾਨਕ ਭਗਤਾ ਸਦਾ ਵਿਦਾ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਈਸਰ ਬਰਮਾਇੰਦ ਸੁਣੀਐ ਮੁਖ ਸਲਾਹਣ ਮੰਦ ਸੁਣੀਐ ਜੋਗ ਜਗਤਨ ਭੇਦ ਸੁਣੀਐ ਸਾਸਤ ਸਿਮਰਤ ਵੇ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਤ ਸੰਤੋਖ ਗਿਆਨ ਸੁਣੀਐ 68 ਕਾਈ ਸੁਨਾ ਸੁਣੀਐ ਪੜ ਪੜ ਪਾਵੇ ਮਾਨ ਸੁਣੀਐ ਲਾਗੇ ਸਹਿਜ ਧਿਆਨ ਨਾਨਕ ਫਗਤਾ ਸਦਾ ਵਿਗਾਸ ਸੁਣੀਐ ਦੁਖ ਪਾਪ ਕਾ ਨਾਸ ਸੁਣੀਐ ਸਰ ਗੁਨਾ ਕੈ ਗਾ ਸੁਣੀਐ ਸੇਖ ਪੀਰ ਪਾਸ ਸੁਣੀਐ ਅੰਧੇ ਪਾਵੇ ਰਾ ਸੁਣੀਐ ਹਾਥ ਹੋਵੇ ਇਸ ਗਾ ਨਾਨਕ ਫਗਤਾ ਸਦਾ ਗਾ ਸੁਣੀਐ ਦੁਖ ਬਾਪ ਕਾ ਨਾਸ ਮਨ ਕੀ ਗਤ ਕਹੀ ਨ ਜਾਏ ਜੇ ਕੋ ਕਹਿਛੈ ਪਛਤਾਏ ਕਾਗਤ ਕਲਮ ਨ ਲਖਣ ਹਾਰ ਮਨ ਕ ਬਹਿ ਕਰਨ ਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋ ਮੰਨੈ ਸੁਰਤ ਹੋਵੇ ਮਨ ਬੁੱਧ ਮੰਨੈ ਸਗਲ ਤਵਣ ਕੀ ਸੁਧ ਮੰਨੈ ਮੋ ਝੂਟਾ ਨਾ ਖਾਏ ਮੰਨੈ ਜਮਕੇ ਸਾਤ ਨਜ਼ਾਰਾ ਐਸਾ ਨਾਮ ਨਿਰੰਦਨ ਹੋਏ ਜੇ ਕੋ ਮਨ ਜਾਣੈ ਮਨ ਕੋਈ ਮੰਨੈ ਮਾਰਗ ਥਾਕ ਨ ਪਾਏ ਮੰਨੈ ਪਤਸੰਗ ਫਰਗਟ ਜਾਏ ਮੰਨੈ ਮਗ ਨ ਚੱਲੇ ਪੰਥ ਮੰਨੈ ਕਰਮ ਸਤੀ ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋ ਮਨੈ ਪਾਵੇ ਮੋ ਖੁਦਵਾਰ ਮੰਨੇ ਪਰਵਾਰ ਐਸਾ ਦਾ ਮਨੈ ਤਰੇ ਤਾਰੇ ਗੁਰ ਸਿੱਖ ਮੰਨੇ ਨਾਨਕ ਪਵੇ ਨਪਿ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਚੇ ਪਾਵੇ ਦਰਗਹਿ ਮਾ ਪੰਚੇ ਸੋਹੇ ਦਰ ਰਾਜਾਨ ਪੰਚਾ ਕਾ ਗੁਰੂ ਏ ਧਿਆਨ ਜੇ ਕੋ ਕਹਿ ਕਰ ਵਿਚਾਰ ਕਰ ਤ ਕਹਿ ਕਰਨੇ ਨਹੀਂ ਸਮਾਰ ਤੋਲ ਦਰਮ ਦਇਆ ਕਾ ਪੁੱਛਨ ਤੋ ਕਥਾ ਭਕਿਆ ਦਿਨ ਸੂਰ ਜੇ ਕੋ 부ਜੈ ਹੋਵੇ ਸਚਿਆਰ ਤਬ ਲੈ ਉਪਰ ਕੀਤਾ ਪਾਰ ਤਰਤੀ ਹੋਰ ਪਰੈ ਹੋਰ ਹੋ ਦਿਸਤੇ ਪਾਰ ਤਲੈ ਕਵਨ ਜੋਰ ਜੀ ਇਜਾਦ ਰੰਗਾ ਕੇ ਨਾਮ ਸਭ ਨਾਲ ਲਖਿਆ 부ੜੀ ਕਲਾ ਐ ਲੈ ਖਾਲਖ ਜਣ ਕੋਏ ਲੈ ਖਾਲਖ ਜਾਂ ਕਿਤਾਬੋ ਕਿਤਾ ਤਣ ਸੁਆਲਿਉ ਰੂ ਕੀਤੀ ਦਾਤ ਜਣੇ ਕੋਣ ਤੂ ਕਿਤਾ ਪਸਾਓ ਵੇ ਕੋ ਕਵਾਉ ਤਿਸ ਦੇ ਹੋਵੇ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇਕ ਵਾਰ ਜੋਤ ਪਾਵੇ ਸਾਈ ਫਲਿਕਾ ਤੂ ਸਦਾ ਸਲਾਮਤ ਬਲੰਕਾਰ ਸੰਤ ਜਪ ਅਸੰਖ ਪਾਓ ਸੰਖ ਤੁਜਾ ਸੰਗ ਤਤਤਾ ਉਸੰਖ ਗ੍ਰੰਥ ਮੁਖ ਵੇਦ ਬਾਟ ਅਸੰਖ ਜੋਗ ਮਨ ਰਹੇ ਉਦਾਸ ਸੰਖ ਭਗਤ ਢੁੰਗਿਆ ਨਿ ਵਿਚਾਰ ਅਸੰਖ ਸਤੀ ਸੰਖ ਤਤ ਤ ਸੰਖ ਸੂਰਮੋ ਫਕ ਸਾਖ ਸੰਖ ਮੋਲੇ ਬੁਲਾਇਤਾ ਕੁਦਰਤ ਕਵਣ ਕਹਾ ਵਿਚਾਰ ਵਾਰ ਨਾ ਜਾਵਾ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰੰਕਾਰ ਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਕੋਰ ਸੰਖ ਅਮਰ ਕਰ ਜਾਏ ਜੋ ਸੰਖ ਗਲਵੜ ਤਿਆਗ ਮਾਇ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੂੜਿਆਰ ਕੂੜੇ ਫਿਰਾਇ ਸੰਖ ਮਲੇਸ਼ ਮਲ ਪਖ ਕਾਇ ਅਸੰਖ ਨਿੰਦਕ ਸਿਰ ਕਰੇ ਪਾਰ ਨਾਲਕ ਨੀਚ ਕਹੈ ਵਿਚਾਰ ਵਰਣ ਜਾਵੈ ਇੱਕ ਵਾਰ ਜੋ ਤੁਧ ਭਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨ ਲੰਕਾਰ ਸੰਖ ਨਾਮ ਸੰਖ ਤਾਬ ਅਗੰਮ ਅਗੰਮ ਸੰਖ ਲੋ ਅਸੰਖ ਕਹੈ ਸਿਰ ਪਾਰੋ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲਿਖਣ ਬੋਲਣ ਬਾਣ ਅਖਰਾ ਸਿਰ ਸੰਜੋਗ ਵਖਾਣ ਜਿਨਾਂ ਲਿਖੈ ਤੇ ਸਰਣਾਏ ਜੇ ਫੁਰਮਾਏ ਤੇ ਤਿਵ ਤਿਵ ਪਾਇ ਜੇ ਤੱਕ ਕੀਤਾ ਤੇ ਤਾ ਨਾਉ ਵਿਣ ਨਾ ਵੈ ਨਾਹੀ ਕੋਥਾ ਕੁਦਰਤ ਕਵਣ ਕਹਾ ਵਿਚਾਰ ਵਾਰਣ ਜਾਵਾ ਏਕ ਵਾਰ ਜੋ ਤੁਧ ਪਾਵੈ ਸਾਈ ਭਲੀ ਕਰ ਤੂ ਸਦਾ ਸਲਾਮਤ ਨਰਨਕਾਰ ਹਰੀਏ ਹੱਥ ਪੈਰ ਤਨ ਦੇਹ ਪਾਣੀ ਤੋ ਤੇ ਇਤਰ ਸੁਖੀ ਮੂਤ ਬਲਿੱਤੇ ਕੱਪੜ ਹੋਏ ਦੇ ਸਾਬੁਣ ਲਈਏ ਓ ਤੋਏ ਭਰੀਏ ਮਤ ਪਾਪਾ ਗੈ ਸੰਗ ਓਥੋ ਐ ਨਾ ਵੈ ਕਰਨ ਉਨੀ ਪਾਪੀਆਂ ਖੰਡਣਾ ਹੈ ਕਰ ਕਰ ਕਰਨਾ ਲਿਖ ਲੈ ਜਾ ਆਪੇ ਵੀ ਜਾਪੇ ਹੀ ਖਾਓ ਨਾ ਨਿਤ ਹੁਕਮੀ ਆਵੋ ਜਾਵੋ ਤੀਰਥ ਤਪ ਦਿਆਦਤ ਦਾਨ ਜੇ ਕੋ ਪਾਵੇ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਪਾਓ ਅੰਤਰ ਗਤ ਤੀਰਤ ਮਲਣਾ ਸਭ ਗੁਣ ਤੇਰੇ ਮੈਂ ਨਹੀਂ ਕੋਏ ਣ ਗੁਣ ਕੀਤੇ ਪਗਤ ਨਾ ਹੋਏ ਸਵਾਸਥਤ ਬਾਣੀ ਵਰਮਾਓ ਸਤ ਸੁਹਾਣ ਸਦਾ ਮੰਚਾਓ ਕਵਣ ਸੁਵੇਲਾ ਵਖਤ ਕਵਣ ਕਵਣ ਦਿੱਤ ਕਵਣ ਵਾਰ ਕਵਣ ਸੁਰਤੀ ਮਹ ਕਵਣ ਜਿਤ ਹੋਵਾ ਅਕਦਾਰ ਵੇਲਨ ਪਾਇਆ ਪੰਡਤੀ ਜੇ ਹੋਵੇ ਲੇਖਕਾਂ ਵਖਤ ਨ ਪਾਇਓ ਕਾ ਦੀਆ ਜੇ ਲਖਣ ਲੇਖਕੁਰਾਂ ਤਿਤਵਾਰ ਨਾ ਜੋਗੀ ਜਾਣ ਰੁਤ ਮਹਾਂ ਨ ਕੋਈ ਜਾ ਕਰਤਾ ਸਿਰ ਠੀਕੋ ਸਾਜਿਆ ਪਹਿ ਜਾਣੇ ਸੋਈ ਕਿਵ ਕਰੇ ਅੱਖਾ ਕਿਵਸਾ ਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਅੱਖਣ ਸਭ ਕੋ ਆਖੇ ਇੱਕ ਦੂ ਇੱਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਬੂ ਨਾਨਕ ਜੇ ਕੋ ਆਪੇ ਜਾਣੈ ਆਗੇ ਗਿਆਨ ਸੁਹੈ ਪਤਲ ਪਤਲ ਲਖ ਆਗਾਸ ਆਗਾਸ ਓੜਕ ਓੜਕ ਪਾਲਥਕੇ ਵੇਦ ਕਹਿਣ ਇੱਕ ਬਾਤ ਸਹਿਜ ਰਥਾਰ ਕਹਿਣ ਕਿ ਤੇ ਬਾ ਅਸਲੂ ਇੱਕ ਧਾਤ ਲੇਖ ਹੋਏ ਤਾ ਲਿਖੀਐ ਲੇਖ ਹੋਏ ਬਨਾਸ ਨਾਨਕ ਵੱਡਾ ਆਖੀਐ ਆਪੇ ਜਾਣੈ ਤੋਈ ਲਾਹੀ ਸਲਾਹ ਇਤੀ ਸੁਰਤ ਨ ਪਾਇਆ ਨਦੀਆਂ ਅਤੈ ਵਾਰ ਹੋਵੇ ਸਮੁੰਦ ਨਾ ਜਾਣੀਏ ਸਮੁੰਦ ਸਹਾ ਸੁਲਤਾਨ ਗਿਰਹਾ ਸੇਤੀ ਮਾਲ ਤਨ ਕੀੜੇ ਤੁਲ ਨ ਹੋਵਨੀ ਜੇ ਕਿਸ ਮਨੋਂ ਨ ਵਿਸਰੇ ਅੰਤਨ ਸਿਫਤੀ ਕਹਿਣਾ ਨ ਅੰਤ ਅੰਤਨ ਕਰਨੇ ਦੇਨ ਨ ਅੰਤ ਅੰਤ ਨ ਵੇਖਣ ਸੁਨਨਨ ਅੰਤ ਅੰਤ ਨ ਜਾਪੈ ਕਿਆ ਮਨ ਮੰਤ ਅੰਤ ਨ ਜਾਪੈ ਕਿਤਾ ਆਕਾਰ ਅੰਤ ਨ 잡ੈ ਪਰਵੰਤ ਅੰਤ ਕారణ ਕੀਤੇ ਬਿਲਾਹੇ ਤਾਂ ਕੇ ਅੰਤ ਨ ਪੋਏ ਜਾ ਇਹ ਅੰਤ ਨ ਜਾਣੇ ਕੋਈ ਬਖਤਾ ਕਈਏ ਬਖਤ ਹੋਏ ਵੱਡਾ ਸਾਹਿਬ ਉੱਚਾ ਥਾ ਉੱਚੇ ਉਪਰ ਉੱਚਾ ਨਾ ਏ ਵਡਯੂਚ ਹੋਵੇ ਕੋਏ ਤਸ ਉਚੇ ਤੋਂ ਜਾਣੇ ਸੋਏ ਜੇ ਵੜੇ ਆਪ ਜਾਣੇ ਆਪ ਆਖ ਨਾਨਕ ਨਦਰੀ ਕਰਮੀ ਦਾ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਦਿਲ ਨ ਸਮਾਏ ਕੀਤੇ ਮੰਗੇ ਜੋਦ ਅਪਾਰ ਕੀਤਿਆਂ ਗਣਤ ਨਹੀਂ ਵਿਚਾਰ ਕੀਤੇ ਖਪ ਟੂਟੇ ਰੇਕਾਰ ਕੀਤੇ ਲੈ ਲੈ ਰੁਪਾਏ ਕਿਤੇ ਮੁਰਖਾਈ ਖਾਈ ਖਾ ਕੇ ਤੇ ਦੁੱਖ ਝੂਕ ਥੁਕ ਸਦਮਾਰ ਐ ਪੇ ਦਾਤ ਤੇਰੀ ਦਾਤਾਰ ਬੰਦ ਖਲਾਸੀ ਪਾਣੇ ਹੋਏ ਹੋਰ ਆਖ ਨਾ ਸਕੈ ਕੋ ਜੇ ਕੋ ਖਾਏਗਾ ਖਣ ਪਾਏ ਉਹ ਦਾਣੇ ਜਿਤਿਆ ਮੁਖਾਏ ਆਪੇ ਜਾਣੇ ਆਪੇ ਦੇ ਆਖੇ ਸੇ ਪਹਿਕੇ ਜਿਸ ਨੂੰ ਬਖਸ਼ੈ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਸ਼ਾ ਅਮ ਮੁਲ ਵਪਾਰ ਅਮਲ ਵਪਾਰੀ ਅਮਲ ਪੰਡਾ ਅਮੂ ਲਾਵੇ ਮੁੱਲ ਲੈ ਜਾਏ ਅਮਲ ਪਾਏ ਮੁੱਲ ਅਸਮਾਏ ਅਮਲ ਧਰਮ ਆ ਮੁੱਲ ਦੀ ਬਾਣ ਅਮੂਲ ਤਲ ਅਮੂਲ ਪਰਵਾਣ ਅਮੂਲ ਬਖਸ਼ੀ ਸਮਨ ਨਿਸ਼ਾਨ ਅਮਲ ਕਰਮ ਅਮੁੱਲ ਫਰਮਾ ਅਮਲੋ ਅਮ ਲਾਖਿਆ ਨਾ ਜਾਏ ਆਖ ਆਖ ਰਹੇ ਨਗੁਲਾਏ ਆਖੇ ਵੇਦ ਪਾਤ ਪੁਰਾਨ ਆਖੇ ਪੜੇ ਕਰੇ ਅਖਰ ਮੈਂ ਆਖੇ ਇੰਦ ਆਖੇ ਗੋਪੀ ਤਾ ਗੋਬਿੰਦ ਆਖੇ ਈਸਰ ਆਖੇ ਸਿੱਧ ਆਖੇ ਕیتے ਕਿਤੇ ਬੁੱਧ ਆਖੇ ਦਾ ਨਵ ਆਖੇ ਦੇ ਆਖੇ ਸੁਰ ਨਰਮੁਂ ਜਨ ਸੀ ਕਿਤੇ ਆਖਣ ਆਖਣ ਪਾਏ ਕਿਤੇ ਕਹਿ ਕਹਿ ਉਠੀ ਉਠ ਜਾਈਂ ਕیتے ਕਿਤੇ ਹੋਰ ਕਰੇ ਤਾਂ ਆਖ ਨ ਸਕੈ ਕਿ ਕੇ ਜੇ ਵਡ ਪਾਵੈ ਤੇ ਵਡ ਹੋਏ ਨਾਨਕ ਜਾਣੈ ਸੱਚ ਸੋਏ ਜੇ ਕੋ ਵਖੇ ਬੋਲ ਰਗੜਤਾ ਲਿਖਿਆ ਸਿਰ ਗਾਵਾਰਾ ਗਾਵਾਂ ਸੋਦਰ ਤੇਰਾ ਸੁ ਕਰਕੇ ਹਾਜਤ ਬਹਿ ਸਰਬ ਸਮਾਲੇ ਵਾਜੇ ਨਾ ਦੇ ਅਨੇਕ ਅਸੰਖਾ ਕੇ ਤੇਵਾਵਨ ਹਾਰੇ ਕੇ ਤੇ ਰਾਗ ਪਰਿ ਸੋ ਕਹੀਨ ਕੇਤੇ ਗਾਵਨ ਹਾਰੇ ਗਾਵਨ ਤੁਦ ਨੂੰ ਪਵਨ ਗਾਵੇ ਸਰ ਗਾਵੇ ਰਾਜ ਧਰਮਤਵਾਰੇ ਗਾਵਨ ਚ ਤੁਗ ਪਤਲਖ ਜਾਣਨ ਲਿਖ ਲਿਖ ਧਰਮ ਵਿਚਾਰੇ ਗਾਵੇ ਈਸਰ ਵਰਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦਰ ਇੰਦਰਾਸਨ ਬੈਠੇ ਦੇਵਤਿਆਦਰ ਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ गावਨ ਜਤੀਸਤੀ ਸੰਤੋਖੇ ਗਾਵਦੀ ਦੁਖਾਰਾਲੇ ਗਾਵੇ ਪੰਡਤ ਪੜਨ ਰਖੀ ਸਰ ਜੁਗ ਜੁਗ ਵੇਦਾ ਨਾਲੇ ਗਾਵੇ ਮੋਹਣੀਆਂ ਮਨਮੋਹਨ ਸੁਰਗਾ ਮਚਦੇ ਆਲੇ ਗਾਵਨ ਰਤਨ ਉਪਾਏ ਤੇਰੇ ਅਟਛਤਿ ਰਤਨ ਨਾਲੇ ਗਾਵਨ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ ਗਾਵੇ ਖੰਡ ਮੰਡਲ ਵਰ ਪੰਡਾ ਕਰ ਕਰ ਰਖ ਤੇਰ ਤਾਰੇ సేイト ਦਨੋ ਗਾਵੈ ਜੋ ਤੁਖ ਭਵਨ ਰਤ ਤੇਰੇ ਭਗਤ ਰਸਾਲੇ ਹੋਰ ਕਿਤੇ ਗਾਵਨ ਸੇ ਮੈ ਚਿਤ ਨ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸੱਚੀ ਨਾਈ ਹੈ ਵੀ ਹੋਸੀ ਦਇ ਨਜਾਸੀ ਰਚਨਾ ਜੇ ਨਿਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿਨਸੀ ਮਾਇਆ ਜਨ ਪਾਈ ਕਰ ਕਰ ਦੇਖਿਆ ਕੀਤਾ ਆਪਣਾ ਜਿਵ ਤਿਸ ਦੀ ਵਡਿਆਈ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਨਾ ਜਾਈ ਸੋਫਾ ਸਾਹ ਸਾਹ ਬਖਤ ਸਾਹਿਬ ਨਾਨਕ ਰਹਿਣ ਰਜਾਈ ਮੁੰਦਾ ਸੰਤੋਖ ਸ਼ਰਮ ਪਤ ਚੋਲੀ ਧਿਆਨ ਤੇ ਕਰੇ ਬਿਬੂਸ ਇੰਤ ਕਾਲਤੁ ਵਾਰੀ ਕਾਇਆ ਜੁਗਤ ਡੰਡਾ ਭਰਤੀਤ ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗ ਜੀਤ ਆਦੇਸ ਕਿਸੈ ਆਦੇਸ ਆਦ ਨੀਲ ਅਨਾਦ ਅਨਾਹਤ ਜੁਗ ਜੁਗ ਏਕੂ ਵੇਸ ਭੁਗਤ ਧਿਆਨ ਦਿਆ ਬੰਦਾਰਣ ਘਟ ਘਟ ਵਜੈ ਨਾਦ ਆਗ ਨਾਤ ਨਾਤੀ ਸਭ ਜਾ ਕੀ ਰਿਤ ਸਦੇਵ ਰਾ ਸਾਦ ਸੰਜੋਗ ਵਿਜੋਗ ਦੋਇ ਕਾਰ ਚਲਾਵੇ ਲੇਖ ਆਵੇ ਭਾਗ ਆਦੇ ਸੁਤ ਸਯਾਦੇਸ ਆਦੇ ਅਨੀਲ ਅਨਾਦ ਅਨਾਹਤ ਜੁਗ ਜੁਗ ਇਕ ਹੋਵੇ ਇਸ ਏਕਾ ਮਾਈ ਜੁਗਤ ਵਿਆਹੀ ਤਿਨ ਚਲੇ ਪਰਵਾਨ ਇਕ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾ ਜੀਵ ਤਸ ਪਾਵੇ ਧੀਏ ਚਲਾਵੇ ਜਿਬ ਹੋਵੇ ਫਰਮਾਨ ਹੋ ਵੇਖੈ ਉਹਨਾ ਨਦਰ ਨ ਆਵੇ ਬਖਤਾ ਇਹ ਵਿਡਾਨ ਆਦੇਸ ਤਸ ਹੈ ਆਦੇਸ ਆਦ ਨੀਲ ਨਾਦ ਨਾਹਤ ਜੁਗ ਜੁਗ ਏਕ ਹੋਏ ਆਸਨ ਲੋਏ ਲੋਏ ਪੰਡਰ ਜੋਕ ਚਪਾਇ ਸੁ ਟੇਕ ਵਾਰ ਕਰ ਕਰ ਵੇਖੈ ਸਿਰ ਜਨਹਾਰ ਨਾਨਕ ਸਚੇ ਅਨੁਸਾਰ ਆਦੇਸ ਤਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੂਜੀ ਬੋ ਲਖ ਹੋ ਹੈ ਲਖ ਹੋ ਵੈ ਜਗਦੀਸ ਲਖ ਲਖ ਗੇੜਾ ਆਖੀਐ ਏਕ ਨਾਮ ਜਗਦੀਸ ਏਕ ਰਹਾ ਪਤ ਪਵਣੀਆਂ ਚੜੀਏ ਹੋਏ ਕੀਸ ਸੁਣ ਗੱਲਾ ਆਕਾਸ ਕੀ ਕੀਟਾ ਆਈ ਨਾਨਕ ਨਦਰੀ ਪਈਏ ਕੂੜੀ ਕੂੜ ਠੀਸ ਆਖਣ ਜੋਰ ਚ ਪਹਿਨੈ ਜੋਰ ਜੋਰ ਨ ਮੰਗੰਦੇ ਨ ਜੋਰ ਜੋਰ ਨ ਜੀਵਨ ਵਰਨ ਹੈ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰ ਨ ਜੁਗਤ ਹੈ ਸੰਸਾਰ ਜਿਸ ਹੱਥ ਜੁਰ ਕਰ ਵੇਖੈ ਸੋਏ ਨਾਨਕ ਉੱਤਮ ਨੀਚ ਨ ਕੋਈ ਰਾਤਿ ਰੂਤੀ ਥਿਤਿ ਤੀਵਾਰ ਪਵਨ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਥਾਪ ਰਖੀ ਧਰਮ ਸਾਤ ਇਸ ਮਿੱਠੀ ਜਿਤ ਗਤ ਕੇ ਰੰਗ ਤਿਨ ਕੈ ਮਾਮੁਤ ਨੇਤ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਤਿਤੈ ਸੋਹਨ ਪੰਚ ਪ੍ਰਵਾਨ ਨਤਰੀ ਕਰੰਤ ਬੈ ਕੱਚ ਫਕਾਈ ਉਤੇ ਪਾਏ ਨਾਨਕ ਗਿਆ ਦੱਪੇ ਜਾਏ ਧਰਮ ਖੰਡ ਕਾਏ ਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕੇਤੇ ਪਵਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਵਰਮੈ ਘਾੜਤ ਖੜੀਆ ਰੂਪ ਰੰਗ ਕੇ ਵੇਸ ਕੇਤਿਆ ਕਰਮ ਧੂਮੀ ਮੇਲ ਕੇ ਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਸਿਧ ਬੁਧ ਨਾਦ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਤਨਵ ਮਨ ਕੇਤੇ ਕੇਤੇ ਰਤਨ ਸਮੁੰਦ ਕੇਤਿਆ ਖਾਣੀ ਕੇਤਿਆ ਬਾਣੀ ਕੇਤੇ ਪੌਤ ਨਰਨੰਦ ਕੇਤਿਆ ਅਸੁਰਤੀ ਸੇਵਕ ਕੇਤੇ ਨਾਨਕ ਅੰਤ ਨਾਂਤ ਗਿਆਨ ਖੰਡ ਮੈਂ ਗਿਆਨ ਚੰਦ ਤਖੈ ਨਾਦ ਵਿਨੋਦ ਕ੍ਰਮਖੰਡ ਕੀ ਬਾਣੀ ਰੂਪਿਤਿ ਤਥ ਕਾੜਤ ਕੜੀਐ ਬਖਤ ਨੂੰ ਤਾਗਿਆ ਗੱਲਾ ਕਥੀਆਂ ਨਾ ਜਾਏ ਜੇ ਕੋ ਕਹੈ ਪਿਛੈ ਪਛਤਾਏ ਤਥ ਕੜੀਐ ਸੁਰਤ ਮਤ ਮੰਨ ਬੁਧ ਤਥ ਕੜੀਐ ਸੁਰ ਸੁਦਾ ਕੀ ਸੋਧ ਕਰਮ ਖੰਡ ਕੀ ਬਾਣੀ ਜੋਰ ਤਿੱਥੇ ਹੋਰ ਨ ਕੋਈ ਹੋ ਤਿੱਥੇ ਜੋਦ ਮਹਾਬਲ ਸੂਰ ਤਿਨ ਮੈਂ ਰਾਮ ਰਿਆ ਕਰਪੂ ਤਿੱਥੇ ਸੀ ਤੋ ਸੀਤਾ ਮਹਿ ਮਮਾਏ ਤਾਂ ਕੇ ਰੂਪ ਨਾ ਕਥ ਨ ਜਾਏ ਨਾ ਉਹ ਮਰੈ ਨਾ ਠਾਗੇ ਜਾਏ ਜਿਨ ਕੇ ਰਾਮ ਵਸੈ ਮਨ ਮਾਹੇ ਪਗਤ ਵਸੈ ਕੇ ਲੋ ਕਰੇ ਅਨੰਦ ਸੱਚਾ ਮਨ ਸੋਏ ਸਤਿਖੰਡ ਵਸ ਨਿਰੰਕਾਰ ਕਰ ਕਰੇ ਖੈ ਨਦਰਿ ਨਹਾਰ ਦਿੱਤੈ ਖੰਡ ਮੰਡਲ ਵਰ ਪੰਡ ਜੇ ਕੋ ਕਥੈ ਦਾ ਅੰਤ ਨਾ ਅੰਤ ਤਿਥੈ ਲੋ ਲੋ ਆਕਾ ਜਿਬ ਜਿਬ ਹੁਕਮ ਤਿਵੇ ਤਿ ਕਾਰ ਵੇਖੈ ਵੇਖ ਸਹਿ ਕਰ ਵਿਚਾਰ ਨਾਨਕ ਖਤਨਾ ਕਰੜਾ ਸਾ ਤਤ ਪਹਾਰ ਤੀਰਜ ਸੁਨਿਆ ਅਹਿਰਣ ਮਤ ਵੇਦ ਹਤਿਆ ਭੌਖਲਾ ਅਗਨ ਤਪਤਾਉ ਮੰਡਾ ਪਾਉ ਅਮਰਤ ਤਤ ਤਾਦ ਕੜੀਏ ਸ਼ਬਦ ਸਚੀਟਕਸਾ ਜਿਨ ਕੋ ਨਦਰ ਨਦਰੀ ਨਦ ਨਹਿ ਹਾਨ ਨਾਨਕ ਨਦਰੀ ਨਦਰ ਨਹਿ ਹਾਨ ਨਾਨਕ ਨਦਰੀ ਨਦਰ ਨਹਿ ਹਾਨ ਸ਼ਲੋਕ ਤਵਨ ਗੁਰੂ ਪਾਣੀ ਤਾ ਮਤਾ ਧਰਤ ਮਹਤ ਦਿਵਸ ਰਾਤ ਦੁਇ ਦਾਈਂਦਾ ਆਖੇ ਲੈ ਸਗਲ ਜਗਤ ਚੰਗੀਆਂ ਆ ਬੁਰੀਆਂ ਆ ਵਾਚੈ ਧਰਮ ਹਦੂ ਗਰਮੀਆ ਤੋਂ ਆਪਣੀ ਕੇ ਨੇੜੇ ਕੇ ਦੂਰ ਜੰਨੀ ਨਾਮ ਤੇ ਆਇਆ ਦੇਵ ਸਤਿਕਾਰ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਮ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਮ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਮ